ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਇੱਕ ਗੱਲ ਕਰਨੀ ਚਾਹੁੰਦਾ ਆ, ਇਹ ਬਹੁਤ ਜ਼ਰੂਰੀ ਲੱਗੀ ਕਿਉਂਕਿ ਬਹੁਤ ਲੋਕ ਅੱਜ ਇੰਟਰਨੈਟ 'ਤੇ ਵੀ ਮੈਂ ਦੇਖਦਾ, ਇੱਕ ਵੀਰ ਨੇ ਮੇਰਾ ਵੀ ਅੱਜ ਇੰਟਰਵਿਊ ਲਿਆ ਏ ਅਤੇ ਹੋਰ ਵੀ ਇੰਟਰਵਿਊ ਕਹਿ ਹੋ ਗਿਆ ਕਿ ਮੈਂ ਵੈਸੇ ਵੀ ਇੰਨਾ ਗੱਲਬਾਤ ਕੀਤੀ ਹੈ, ਇੰਟਰਵਿਊ ਦੇਣ ਵਾਲਾ ਤਾਂ ਮੈਂ ਕੌਣ ਹੁੰਦਾ। ਅਤੇ ਇੱਕ ਚੀਜ਼ ਦੀ ਗੱਲ ਕਰ ਦੇਣੀ ਚਾਹੁੰਦਾ ਆ ਕਿ ਲੋਕ ਰੱਬ ਦੀ ਖੋਜ 'ਚ ਜਾ ਰਹੇ ਨੇ, ਪਰ ਜੇ ਤੁਹਾਨੂੰ ਪਤਾ ਹੀ ਨਹੀਂ ਰੱਬ ਕੀ ਆ, ਰੱਬ ਕਿਹਾ ਕਿਹਨੂੰ ਆ, ਫਿਰ ਖੋਜ ਕਿਹਨੂੰ ਰਹੇ ਆ? ਇਹੀ ਵਜ੍ਹਾ ਨਾਲ ਅੱਜ ਕੱਲ੍ਹ ਇੰਨਾ ਵਹਿਮ ਭਰਮ ਫੈਲੀ ਜਾਂਦਾ। ਕਿਸੇ ਨੂੰ ਲਾਈਟਾਂ ਦਿਖਦੀਆਂ ਨੇ, ਉਹਨੂੰ ਰੱਬ ਸਮਝੀ ਜਾਂਦਾ। ਕੋਈ ਸਰੀਰ 'ਚੋਂ ਉੜ ਕੇ ਬਾਹਰ ਨਿਕਲ ਰਿਹਾ, ਉਹ ਸਮਝ ਲੈਂਦਾ ਕਿ ਰੱਬ ਆ। ਜਦ ਕਿ ਜਿਹਨੂੰ ਐਸਟਰਲ ਟਰੈਵਲ ਕਹਿੰਦੇ ਨੇ, ਸਰੀਰ 'ਚੋਂ ਬਾਹਰ ਨਿਕਲ ਕੇ ਉੱਡ ਜਾਣਾ, ਲਾਈਟਾਂ ਦਿਖਣੀਆਂ ਲੱਗ ਜਾਣੀਆਂ, ਇਹੋ ਜਿਹੀਆਂ ਚੀਜ਼ਾਂ ਹੋਣ ਲੱਗ ਜਾਣੀਆਂ। ਇਹਨਾਂ ਚੀਜ਼ਾਂ ਦਾ ਰੱਬ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਸਰੀਰ 'ਚੋਂ ਬਾਹਰ ਨਿਕਲ ਜਾਣਾ, ਇਹ ਐਸਟਰਲ ਟਰੈਵਲ ਕਹਿੰਦੇ ਨੇ ਇਹਨੂੰ। ਇਹਦੇ ਉੱਪਰ ਤਾਂ ਕਿੰਨੇ ਪ੍ਰੋਗਰਾਮ ਪਏ ਨੇ, ਕਿੰਨੇ ਕੋਰਸਸ ਪਏ ਨੇ, ਕੋਈ ਵੀ ਲੈ ਕੇ ਕਰ ਸਕਦਾ। ਅਮਰੀਕਨ ਸੀ ਆਈ ਏ ਕੰਪਨੀ ਨੇ ਆਪਣਾ ਰਿਲੀਜ਼ ਕੀਤਾ ਹੋਇਆ, ਉਹਨਾਂ ਨੇ ਕਿੰਨੇ ਸਾਲ ਆਪਣੇ ਸੋਲਜਰਸ ਟ੍ਰੇਨ ਕੀਤੇ ਨੇ, ਉਹ ਸਪਾਈ ਕਰਦੇ ਹੁੰਦੇ ਸੀ ਹੋਰਾਂ ਕੰਟਰੀਆਂ ਦੇ ਉੱਪਰ, ਦੇਖਣਾ ਵੀ ਹਾਂ ਵੀ ਕਿੱਦਾਂ ਹੋ ਸਕਦਾ ਕਿ ਨਹੀਂ ਇੱਦਾਂ। ਇਹ ਸਰੀਰ 'ਚੋਂ ਬਾਹਰ ਨਿਕਲ ਜਾਣਾ, ਸੁਰਤੀ ਨੂੰ ਸਰੀਰ 'ਚੋਂ ਬਾਹਰ ਲੈ ਜਾਣਾ, ਇਹੋ ਜਿਹੀਆਂ ਚੀਜ਼ਾਂ ਬਹੁਤ ਕੁਛ ਆ ਦੁਨੀਆ 'ਤੇ, ਪਰ ਇਹਨਾਂ ਦਾ ਰੱਬ ਨਾਲ ਕੋਈ ਲੈਣਾ ਦੇਣਾ ਨਹੀਂ ਆ। ਸਾਫ਼-ਸਾਫ਼ ਜਿਹੀ ਗੱਲ ਆ। ਹੋਰਾਂ ਦਾ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਸਾਫ਼-ਸਾਫ਼ ਦੱਸ ਦੇਵਾਂ, ਰੱਬ ਨੂੰ ਖੋਜਣ ਦਾ ਮਤਲਬ ਹੈ ਕਿ ਤੁਸੀਂ ਆਪਣੇ ਆਪ ਨੂੰ ਖੋਜਣਾ, ਆਪਣੇ ਆਪ ਨੂੰ ਖੋਜਣਾ। ਹੁਣ ਜੇ ਕੋਈ ਆਪਣੇ ਆਪ ਨੂੰ ਸਮਝੇ ਬਿਨਾਂ, ਆਪਣੇ ਆਪ ਉਹਨੂੰ ਪਤਾ ਨਹੀਂ ਵੀ ਮੈਂ ਆਪਣੇ ਆਪ ਨੂੰ ਹੀ ਖੋਜ ਰਿਹਾ, ਫਿਰ ਉਹ ਇੱਕ ਐਕਸਟਰਨਲ ਰੱਬ ਬਣਾ ਲੈਂਦਾ ਦਿਮਾਗ 'ਚ ਕਿ ਮੈਂ ਕੋਈ ਰੱਬ ਲੱਭ ਰਿਹਾ। ਫਿਰ ਉਹਨੂੰ ਦਿਖਦੀਆਂ ਨੇ ਲਾਈਟਾਂ, ਇਹੋ ਜਿਹੀਆਂ ਚੀਜ਼ਾਂ, ਉਹਨੂੰ ਪੈਂਦੇ ਨੇ ਭਰਮ। ਕਿਉਂਕਿ ਜੋ ਵੀ ਤੁਸੀਂ ਸੋਚ ਲਿਆ ਹੈ ਕਿ ਰੱਬ ਇਹੋ ਜਿਹਾ ਇਹੋ ਜਿਹਾ ਦਿਖੂ, ਇੱਦਾਂ ਦਿਖੂ, ਐਂ ਹੋਊਗਾ, ਦਿਮਾਗ ਨੇ ਉਹ ਚੀਜ਼ਾਂ ਸੱਚ ਕਰਨ ਲੱਗ ਜਾਣਾ। ਮੇਰੀ ਵਾਈਫ ਹਸਪਤਾਲ 'ਚ ਕੰਮ ਕਰਦੀ ਆ, ਉੱਥੇ ਇਹੋ ਜਿਹੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਨੂੰ ਹਲੂਸੀਨੇਸ਼ਨਸ ਹੁੰਦੀਆਂ ਨੇ, ਉਹਨਾਂ ਨੂੰ ਬੰਨ੍ਹ ਕੇ ਰੱਖਣਾ ਪੈ ਜਾਂਦਾ। ਕਿਸੇ ਨੂੰ ਕਿਤੇ ਸ਼ੇਰ ਦਿਖ ਗਿਆ, ਖੜ੍ਹੇ ਖੜ੍ਹੇ ਨੂੰ ਵੀ ਸ਼ੇਰ ਆਉਂਦਾ, ਸ਼ੇਰ ਆਉਂਦਾ, ਕਿਸੇ ਨੂੰ ਭਾਲੂ ਦਿਖ ਗਿਆ, ਕਿਸੇ ਨੂੰ ਕੁਛ ਦਿਖ ਗਿਆ। ਉਹਨਾਂ ਨੂੰ ਪਤਾ ਨਹੀਂ ਹੁੰਦਾ ਸੱਚ ਕੀ ਹੈ ਕੀ ਨਹੀਂ, ਹਲੂਸੀਨੇਸ਼ਨਸ ਹੋਣ ਲੱਗ ਜਾਂਦੀਆਂ ਨੇ ਉਹਨਾਂ ਨੂੰ। ਹੁਣ ਜੇ ਕਿਸੇ ਨੇ ਦਿਮਾਗ 'ਚ ਹੀ ਆਪਣਾ ਇੱਕ ਰੱਬ ਸਿਰਜ ਲਿਆ ਕਿ ਉਹ ਇੱਦਾਂ ਦਾ ਹੁੰਦਾ, ਮੈਨੂੰ ਐਂ ਦਿਖੂ, ਕਿਸੇ ਤੋਂ ਸੁਣ ਲਿਆ ਕਿ ਉਹਨੂੰ ਲਾਈਟਾਂ ਦਿਖੀਆਂ ਸੀ, ਕਿਸੇ ਨੂੰ ਕੁਛ ਹੋਇਆ, ਕਿਸੇ ਨੂੰ ਪ੍ਰਕਾਸ਼ ਦਿਖਿਆ, ਉਹਨੇ ਆਪਣਾ ਹੀ ਨਵਾਂ ਭਰਮ ਪਾ ਲੈਣਾ ਇੱਕ।
ਜਾਂ ਰੱਬ ਨੂੰ ਖੋਜਣ ਦੀ ਗੱਲ ਹੁੰਦੀ ਆ, ਉਹ ਆਪਣੇ ਆਪ ਨੂੰ ਖੋਜਣ ਦੀ ਗੱਲ ਹੈ। ਅੰਦਰ ਇੱਕ ਬੱਚਾ ਏ ਹਰੇਕ ਦੇ ਇਨਸਾਨ ਦੇ, ਇੱਕ ਬੱਚੇ ਦਾ ਰੂਪ ਆ ਇਨਸਾਨ ਦੇ, ਪਰ ਜਦੋਂ ਹੀ ਉਹ ਬੜਾ ਹੁੰਦਾ ਉਹ ਬੱਚਾ ਮਰ ਜਾਂਦਾ, ਤੇ ਜਿਸ ਦਿਨ ਉਹ ਬੱਚਾ ਮਰਦਾ ਉਸ ਦਿਨ ਉਹਦਾ ਅੰਦਰਲਾ ਰੱਬ ਵੀ ਮਰ ਜਾਂਦਾ। ਬਿਨਾਂ ਗੱਲੋਂ ਥੋੜ੍ਹੀ ਕਹਿੰਦੇ ਨੇ ਕਿ ਰੱਬ ਤੁਹਾਡੇ ਅੰਦਰ ਵੱਸਦਾ ਏ, ਕਿਉਂਕਿ ਜੋ ਉਹ ਅੰਦਰ ਬੱਚਾ ਏ, ਉਹ ਬੱਚਾ ਜਿਹੜਾ ਪਿਓਰ ਆ, ਸ਼ੁੱਧ ਆ, ਸੱਚਾ ਏ ਪੂਰਾ, ਸਿਰਫ ਤੇ ਸਿਰਫ ਉਹਨੂੰ ਪਰਮਾਤਮਾ ਹੱਥ ਫੜਾਉਂਦਾ, ਉਹਨੂੰ ਪਰਮਾਤਮਾ ਦਾ ਪਿਆਰ ਮਿਲਦਾ। ਤੁਹਾਡਾ ਕੰਮ ਪਰਮਾਤਮਾ ਨੂੰ ਖੋਜਣਾ ਨਹੀਂ ਹੈ, ਤੁਹਾਡਾ ਕੰਮ ਆਪਣੇ ਆਪ ਨੂੰ ਖੋਜਣਾ ਹੈ, ਆਪਣੇ ਸਾਰੇ ਟਰੋਮਾਸ ਨੂੰ ਲੱਭ ਕੇ ਉਹਨਾਂ ਨੂੰ ਹੀਲ ਕਰਨਾ। ਜਿਹੜਾ ਉਹ ਅੰਦਰ ਬੱਚਾ ਮਰ ਚੁੱਕਾ, ਉਹੀ ਬੱਚਾ ਰੱਬ ਦੇ ਪਿਆਰ ਦਾ ਭੁੱਖਾ ਹੁੰਦਾ, ਉਹੀ ਦੁਨੀਆਂਦਾਰੀ 'ਚ ਵੱਧ ਪੈਸੇ ਪਿੱਛੇ ਭੱਜਦਾ ਫਿਰਦਾ, ਚੀਜ਼ਾਂ ਪਿੱਛੇ ਭੱਜਦਾ ਫਿਰਦਾ, ਕੁਛ ਪਾਉਣ ਦੀ ਕੋਸ਼ਿਸ਼ ਸਾਰੀ ਉਮਰ ਲੱਗਾ ਰਹਿੰਦਾ, ਪਰ ਉਹਨੂੰ ਫਿਰ ਵੀ ਸ਼ਾਂਤੀ ਨਹੀਂ ਮਿਲਦੀ। ਲੱਖਾਂ ਰੁਪਈਏ ਕਮਾ ਕੇ ਸ਼ਾਂਤੀ ਨਹੀਂ ਮਿਲਦੀ, ਹਜ਼ਾਰਾਂ ਰਿਸ਼ਤੇ ਬਣਾ ਕੇ, ਅਲੱਗ-ਅਲੱਗ ਔਰਤਾਂ ਨਾਲ ਰਿਸ਼ਤੇ ਬਣਾ ਕੇ ਵੀ ਉਹਨੂੰ ਸਬਰ ਨਹੀਂ ਆਉਂਦਾ। ਸਾਰੀ ਉਮਰ ਮਾਇਆ 'ਚ ਭੱਜੀ ਜਾਂਦਾ ਭੱਜੀ ਜਾਂਦਾ, ਬਾਹਰਲੀ ਦੁਨੀਆ ਨਾਲ ਰਿਸ਼ਤਾ ਜੋੜ ਕੇ। ਭੁੱਖਾ ਹੁੰਦਾ ਉਹ ਪਿਆਰ ਦਾ, ਤੇ ਉਹ ਪਿਆਰ ਮਿਲਣਾ ਸਿਰਫ ਤੇ ਸਿਰਫ ਉਹ ਅੰਦਰ ਰਹਿੰਦੇ ਬੱਚੇ ਨੂੰ, ਨਾ ਕਿ ਹੰਕਾਰੇ ਹੋਏ ਅੰਦਰ ਬੰਦੇ ਨੂੰ, ਆਕੜ ਰੱਖਣ ਵਾਲੇ ਬੰਦੇ ਨੂੰ। ਉਹਨੂੰ ਸਕੂਨ ਨਹੀਂ ਮਿਲਦਾ, ਕਿਉਂਕਿ ਉਹ ਜਿਹੜੀ ਚੀਜ਼ ਦਾ ਭੁੱਖਾ ਹੈ ਉਹਨੂੰ ਪਤਾ ਹੀ ਨਹੀਂ। ਭੁੱਖਾ ਉਹ ਗੁਰੂ ਦੇ ਪਿਆਰ ਦਾ, ਰੱਬ ਦੇ ਸੱਚੇ ਪਿਆਰ ਦਾ, ਅੰਦਰੋਂ ਜਿਹੜਾ ਉਹ ਬੱਚਾ ਮੰਗਦਾ। ਪਰ ਉਹ ਬੱਚੇ ਦੇ ਉੱਪਰ ਹਉਮੈ ਚੜ੍ਹ ਗਈ, ਹਉਮੈ 'ਚ ਆਕੜ ਆ ਗਈ, ਮੈਂ ਆ ਗਈ, ਤੇ ਉਹ ਬੱਚਾ ਨਹੀਂ ਰਹਿੰਦਾ। ਉਹਨੇ ਕਿਸੇ ਦਾ ਘਰ ਵਾਲਾ ਬਣਨਾ, ਕਿਸੇ ਦਾ ਡੈਡੀ ਬਣ ਜਾਣਾ, ਕਿਸੇ ਦੀ ਮਾਤਾ ਬਣ ਜਾਣਾ, ਫਿਰ ਉਹਨੇ ਉਹ ਰੋਲ ਨਿਭਾਉਣ ਲੱਗ ਜਾਣਾ। ਪਰ ਉਹ ਅੰਦਰ ਬੱਚਾ ਭੁੱਲ ਜਾਂਦਾ, ਬੱਚਾ ਜਿਹੜਾ ਬਿਨਾਂ ਪਰਵਾਹ ਤੋਂ ਬਸ ਖੇਡਦਾ ਹੁੰਦਾ ਸੀ, ਕਿਸੇ ਚੀਜ਼ ਦੀ ਫਿਕਰ ਨਹੀਂ ਸੀਗੀ। ਤੁਸੀਂ ਉਹ ਬੱਚੇ ਨੂੰ ਲੱਭਣਾ ਏ। ਜਦ ਤੱਕ ਉਹ ਬੱਚਾ ਨਹੀਂ ਲੱਭਦਾ ਅੰਦਰੋਂ, ਰੱਬ ਦਾ ਮਿਲਾਪ ਤਾਂ ਭੁੱਲ ਜਾਓ। ਆਪਣੇ ਆਪ ਨਾਲ ਮਿਲਾਪ ਹੀ ਰੱਬ ਨਾਲ ਮਿਲਾਪ ਆ। ਜਦੋਂ ਤੁਸੀਂ ਆਪਣੇ ਆਪ ਨੂੰ ਲੱਭ ਲਿਆ, ਉਹ ਲੱਭਿਆ ਜਾਣਾ ਸੱਚ ਨਾਲ। ਸੱਚ ਤਾਂ ਅੰਦਰ ਬੋਲਦਾ ਹੀ ਆ, ਸਾਰਿਆਂ ਦੇ ਬੋਲਦਾ ਆ। ਦਿਲ ਦੇ ਰਾਹ 'ਤੇ ਜਿਹੜਾ ਤੁਰੂਗਾ ਉਹ ਸੱਚ ਦੇ ਰਾਹ 'ਤੇ ਹੀ ਤੁਰ ਰਿਹਾ। ਤੇ ਸੱਚ ਜਿਹੜਾ ਅੰਦਰੋਂ ਆ, ਆਪਣੇ ਆਪ ਦੇ ਮੂਹਰੇ ਬਿਲਕੁਲ ਨੰਗੇ ਹੋ ਜਾਓ। ਲੋਕਾਂ ਦੇ ਮੂਹਰੇ ਤੁਹਾਨੂੰ ਜਾ ਕੇ ਬੇਸ਼ੱਕ ਦੱਸਣ ਦੀ ਲੋੜ ਨਹੀਂ ਮੈਂ ਇਹੋ ਜਿਹਾ ਮੈਂ ਇਹੋ ਜਿਹਾ, ਪਰ ਆਪਣੇ ਆਪ ਮੂਹਰੇ ਕੋਈ ਨਕਾਬ ਨਾ ਰੱਖ। ਲੋਕਾਂ ਮੂਹਰੇ ਜਿੰਨੇ ਮਰਜ਼ੀ ਅਸੀਂ ਨਕਾਬ ਪਾ ਲੈਂਦੇ ਕਿ ਮੈਂ ਤਾਂ ਬੜਾ ਚੰਗਾ ਬੰਦਾ, ਮੈਂ ਘੈਂਟ ਹਾਂ, ਮੇਰੇ ਤਾਂ ਇੰਨਾ ਕਾਰਨ ਕਾਰਖਾਨੇ ਚੱਲਦੇ ਨੇ, ਮੈਂ ਇੰਨਾ ਬੜਾ ਉਹ ਹਾਂ, ਮੈਂ ਬਹੁਤ ਗੁਰਬਾਣੀ ਪੜ੍ਹਦਾ, ਮੈਂ ਆਇਆ ਮੈਂ ਆਇਆ। ਲੋਕਾਂ ਮੂਹਰੇ ਜਿਹੜੇ ਮਰਜ਼ੀ ਨਕਾਬ ਪਾ ਲਏ ਨੇ, ਆਪਣੇ ਆਪ ਮੂਹਰੇ ਨੰਗਾ ਹੋ। ਆਪਣੇ ਆਪ ਤੋਂ ਸੱਚ ਨਹੀਂ ਲੁਕਿਆ ਕਿਸੇ ਦਾ। ਜਿਹਨੇ ਉਹ ਅੰਦਰ ਦੇ ਬੱਚੇ ਨੂੰ ਲੱਭ ਲਿਆ, ਉਹ ਬੱਚੇ ਦਾ ਹੱਥ ਹੀ ਗੁਰੂ ਨੇ ਫੜਨਾ ਆ। ਤੇ ਫਿਰ ਗੁਰੂ ਨੇ ਉਹਨੂੰ ਆਪਣੇ ਰਾਹ 'ਤੇ ਤੋਰ ਕੇ, ਚਾਹੇ ਦੋ ਸਾਲ ਲੱਗਣ, ਚਾਰ ਲੱਗਣ, ਪੰਜ ਲੱਗਣ, ਸੱਤ ਲੱਗਣ, ਅੱਠ ਲੱਗਣ, ਦਸ ਲੱਗਣ, ਉਹਨੇ ਗੁਰੂ ਨੇ ਉਹਨੂੰ ਆਪਣੇ ਰਾਹ 'ਤੇ ਤੋਰ ਕੇ ਉਹ ਬੱਚੇ ਨੂੰ ਹੀ ਬ੍ਰਿਛ ਬਣਾਉਣਾ ਹੈ, ਇੱਕ ਦਰਖਤ ਬਣਾਉਣਾ ਹੈ, ਉਹਦੇ 'ਚੋਂ ਫੁੱਲ ਉੱਗਣੇ ਨੇ ਤੇ ਉਹਦੀ ਖੁਸ਼ਬੂ ਬਾਹਰ ਫੈਲਣੀ ਧਰਤੀ 'ਤੇ।
ਜਿਹੜਾ ਅੰਦਰ ਦਾ ਬੱਚਾ ਜੋ ਤੁਸੀਂ ਉਹਨੇ ਬਣਾਇਆ ਤੁਹਾਨੂੰ, ਉਹ ਬਣ ਗਏ ਜਦੋਂ, ਨਾ ਕਿ ਜੋ ਤੁਹਾਨੂੰ ਸੁਸਾਇਟੀ ਨੇ ਚਾਹਿਆ, ਜੋ ਤੁਸੀਂ ਆਪਣੇ ਆਪ ਜਿਹਨੂੰ ਉਹਨੇ ਬਣਾਇਆ ਸੀ ਤੁਹਾਨੂੰ, ਜਦੋਂ ਤੁਸੀਂ ਉਹ ਬਣ ਗਏ, ਉਹੀ ਬਣ ਕੇ ਜਿਊਣ ਲੱਗ ਗਏ ਜ਼ਿੰਦਗੀ ਆਪਣੀ, ਜੋ ਅੰਦਰ ਆ ਉਹੀ ਬਾਹਰ ਹੈ, ਆਪਣਾ ਆਪ ਜਦੋਂ ਤੁਸੀਂ ਬਣ ਗਏ, ਤੁਹਾਡੇ ਕਿਰਦਾਰ ਚੋਂ, ਤੁਹਾਡੇ ਜ਼ਿੰਦਗੀ ਦੇ ਰਹਿਣ ਸਹਿਣ ਦੇ ਤਰੀਕੇ ਚੋਂ ਜਿਹੜੀ ਖੁਸ਼ਬੂ ਆਉਣੀ ਹੈ, ਉਹਦੇ 'ਚ ਨਾਮ ਪ੍ਰਗਟਣਾ ਹੈ, ਉਹਦੇ ਵਿੱਚ ਸੱਚ ਪ੍ਰਗਟਣਾ ਹੈ। ਹਉਮੈ 'ਚ ਕਦੇ ਸੱਚ ਨਹੀਂ ਪ੍ਰਗਟੇ ਪ੍ਰਗਟੇਗਾ। ਹਉਮੈ ਝੂਠ ਦੀ ਹੈ। ਜਿਹੜਾ ਵੀ ਕਿਰਦਾਰ ਅਸੀਂ ਫੜ ਲਿਆ ਹੈ, ਬਾਹਰ ਲੋਕਾਂ ਮੂਹਰੇ ਨਕਾਬ ਪਾ ਲਿਆ, ਉਹ ਝੂਠ ਹੈ, ਸੱਚਾ ਅੰਦਰ ਹੀ ਬੈਠਾ ਹੈ। ਤਾਂ ਹੀ ਜਦੋਂ ਰੱਬ ਨੂੰ ਲੱਭਣ ਦੀ ਗੱਲ ਹੁੰਦੀ ਆ, ਆਪਣੇ ਦਿਮਾਗ 'ਚ ਇੱਕ ਰੱਬ ਦੀ ਇਮੇਜ ਨਾ ਬਣਾ ਲਿਓ ਕਿ ਮੈਂ ਇਹਨੂੰ ਲੱਭਣਾ ਹੈ। ਤੁਹਾਡਾ ਆਪਣੇ ਆਪ ਨਾਲ ਮਿਲਾਪ ਹੋਣਾ, ਤੁਸੀਂ ਆਪਣੇ ਆਪ ਨੂੰ ਖੋਜਣਾ ਹੈ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਖੋਜ ਲਿਆ, ਤੁਸੀਂ ਰੱਬ ਨੂੰ ਵੀ ਖੋਜ ਲਿਆ। ਤੁਸੀਂ ਅਕਾਲ ਪੁਰਖ ਦੀ ਜੋਤ ਦਾ ਸਰੂਪ ਹੋ, ਸਰੂਪ। ਫਿਰ ਲੱਭੀ ਕਿਹਨੂੰ ਜਾਂਦੇ ਹੋ? ਰੱਬ ਤਾਂ ਅੰਦਰ ਬੈਠਾ, ਉਹਨੇ ਉੱਗਣਾ ਅੰਦਰੋਂ। ਉਹ ਜਦੋਂ ਉੱਗ ਕੇ ਖੁਸ਼ਬੂ ਦੇਣ ਲੱਗ ਗਿਆ, ਉਹੀ ਤੁਹਾਡਾ ਰੂਪ ਹੈ, ਉਹੀ ਰੱਬ ਹੈ। ਰੱਬ ਕੋਈ ਲੱਭਣ ਵਾਲੀ ਚੀਜ਼ ਨਹੀਂ ਹੈ, ਰੱਬ ਹੋਣਾ ਹੈ ਤੁਸੀਂ। ਤੁਹਾਡੇ ਰੂਹ ਦੇ ਇਹ ਕਰਮ ਨੇ ਕਿ ਉਹਨੇ ਆਪਣੇ ਕਰਮ ਕਰ ਕਰਕੇ ਉਹ ਸਿੱਖ ਕੇ ਉਹ ਰੂਪ ਹੋ ਜਾਣਾ ਹੈ ਉਹਦਾ। ਫਿਰ ਜਦੋਂ ਅੰਦਰੋਂ ਹਉਮੈ ਮਰ ਗਈ, ਜੇ ਮੈਂ ਮਰੇ ਗਿਆ, ਪਿੱਛੇ ਕੀ ਰਹਿ ਗਿਆ? ਪਿੱਛੇ ਜੋ ਰਿਹਾ ਉਹੀ ਰੱਬ ਆ। ਜਦੋਂ ਤੁਸੀਂ ਅੰਦਰੋਂ ਸੱਚੇ ਹੋ ਗਏ, ਆਪਣਾ ਅੰਦਰ ਦਾ ਜੋ ਤੁਹਾਡਾ ਰੂਪ ਉਹਨੂੰ ਦਿੱਤਾ ਤੁਹਾਨੂੰ, ਉਹ ਤੁਸੀਂ ਪਛਾਣ ਲਿਆ, ਉਹੀ ਜ਼ਿੰਦਗੀ 'ਚ ਜਿਉਣ ਲੱਗ ਗਏ। ਬੇਸ਼ੱਕ ਲੋਕ ਜੋ ਮਰਜ਼ੀ ਕਹਿੰਦੇ ਕਹੀ ਜਾਣ, ਕੋਈ ਮੇਰਾ ਘਰ ਦਾ ਕੁਛ ਕਹੀ ਜਾਵੇ, ਦੁਨੀਆਂਦਾਰੀ, ਧਰਮ ਵਾਲੇ, ਬਾਹਰਲੇ ਧੜੇ, ਜੋ ਮਰਜ਼ੀ ਕਹੀ ਜਾਣ, ਆਪਣਾ ਰਿਸ਼ਤਾ ਉਹਦੇ ਨਾਲ ਆ। ਇੱਦਾਂ ਜਿਹੜਾ ਆਪਣਾ ਆਪ ਬਣ ਗਿਆ, ਉਹੀ ਰੱਬ ਦਾ ਰੂਪ ਆ, ਕਿਉਂਕਿ ਉਹਨੇ ਪਹਿਲਾਂ ਹੀ ਤੁਹਾਨੂੰ ਰੱਬ ਦਾ ਰੂਪ ਹੈ ਤੁਸੀਂ ਤੁਹਾਨੂੰ ਬਣਾ ਕੇ ਭੇਜਿਆ ਉਹਨੇ, ਉਹਦੇ ਅੰਦਰ ਤੁਹਾਡੇ ਗੁਣ ਪਾਏ ਨੇ। ਜਦੋਂ ਉਹੀ ਗੁਣ ਤੁਹਾਡੇ ਵੈਲ ਕੇ ਬਾਹਰ ਆ ਗਏ, ਦੁਨੀਆ ਮੂਹਰੇ ਆਉਣ ਲੱਗ ਗਏ, ਤੁਸੀਂ ਹੀ ਉਹ ਰੱਬ ਦਾ ਰੂਪ ਬਣਨਾ ਹੈ, ਤੁਸੀਂ ਹੀ ਉਹ ਗੀਤ ਬਣਨਾ ਹੈ, ਤੁਸੀਂ ਹੀ ਉਹਦਾ ਇੱਕ ਨਾਦ ਬਣਨਾ ਹੈ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਜਿਵੇਂ ਆਹ ਚਿੜੀਆਂ ਗਾਉਂਦੀਆਂ ਫਿਰਦੀਆਂ ਨੇ, ਹਵਾ ਫਿਰਦੀ ਹੈ ਉੜੀ, ਅਲੱਗ-ਅਲੱਗ ਜਾਨਵਰ ਨੇ, ਹਰੇਕ ਚੀਜ਼ ਆਪਣਾ ਇੱਕ ਐਕਸਪ੍ਰੈਸ਼ਨ ਆ। ਇੱਕ ਇੱਦਾਂ ਹੀ ਤੁਹਾਡਾ ਇੱਕ ਸੱਚਾ ਐਕਸਪ੍ਰੈਸ਼ਨ ਆ ਜੋ ਤੁਹਾਨੂੰ ਉਹਨੇ ਬਣਾਇਆ ਏ। ਜਦੋਂ ਉਹ ਐਕਸਪ੍ਰੈਸ਼ਨ ਬਾਹਰ ਆ ਗਿਆ, ਉਹਨੇ ਰੱਬ ਦਾ ਰੂਪ ਬਣਨਾ ਏ, ਨਾ ਕਿ ਰੱਬ ਖੋਜਿਆ ਜਾਣਾ। ਇੱਦਾਂ ਹੀ ਤੁਸੀਂ ਸਾਰੇ ਅਕਾਲ ਪੁਰਖ ਦੇ ਇੱਕ ਅੰਸ਼ ਹੋ, ਅਤੇ ਉਹ ਬੂਟੇ ਨੇ ਹੀ ਅੰਦਰੋਂ ਉੱਗ ਕੇ ਧਰਤੀ 'ਚ ਖੁਸ਼ਬੂ ਦੇਣੀ ਆ, ਅਤੇ ਜਿਸ ਦਿਨ ਉਹ ਖੁਸ਼ਬੂ ਦੇਣ ਲੱਗ ਗਿਆ, ਉਸ ਦਿਨ ਨਾਮ ਦੀ ਪ੍ਰਾਪਤੀ ਆ, ਉਹੀ ਸੱਚ ਦੀ ਪ੍ਰਾਪਤੀ ਆ। ਰੱਬ ਰੂਪ ਲੱਭਣਾ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਤੁਸੀਂ ਆਪਣੇ ਆਪ ਨੂੰ ਲੱਭਣਾ ਹੈ। ਇਹ ਗੱਲਾਂ ਕਲੀਅਰ ਕਰਨੀਆਂ ਬਹੁਤ ਜ਼ਰੂਰੀ ਨੇ, ਪਰ ਰੱਬ ਸ਼ਬਦ ਵਰਤਣਾ ਪੈਂਦਾ, ਇਹ ਗੱਲਾਂ ਕਹਿਣੀਆਂ ਪੈਂਦੀਆਂ ਨੇ ਤਾਂ ਕਿ ਲੋਕਾਂ ਨੂੰ ਸਮਝਾਇਆ ਜਾ ਸਕੇ। ਨਹੀਂ ਤਾਂ ਦਵੈਤ ਤੋਂ ਪਾਰ ਤਾਂ ਗੱਲ ਹੀ ਨਹੀਂ ਕੀਤੀ ਜਾ ਸਕਦੀ ਕੋਈ ਰੱਬ ਦੀ। ਉੱਥੇ ਤਾਂ ਵਿਵਾਦ ਹੈ ਹੀ ਨਹੀਂ ਕੋਈ, ਉੱਥੇ ਤਾਂ ਚੰਗਾ ਮਾੜਾ ਹੈ ਹੀ ਨਹੀਂ ਕੋਈ। ਹਲੇ ਵੀ ਲੋਕ ਕਈ ਚੰਗੇ ਮਾੜੇ 'ਚ ਫਸੇ ਹੋਏ ਨੇ, ਕਮੈਂਟਾਂ 'ਚ ਵੀ ਕਹਿ ਦਿੰਦੇ ਨੇ, ਪਤਾ ਲੱਗ ਜਾਂਦਾ ਵੀ ਕਿਸੇ ਤੋਂ ਸੁਣੀ ਸੁਣਾਈ ਗੱਲ ਬੋਲ ਰਹੇ ਨੇ। ਮੈਂ ਜਦ ਤੱਕ ਮਰਦੀ ਨਹੀਂ ਨਾ, ਜਦ ਤੱਕ ਮੈਂ ਹਉਮੈ, ਮੇਰਾ ਮਨ ਸੋਚਦਾ ਹੈ, ਕੋਈ ਕਹਿੰਦਾ ਮੇਰੇ ਮਨ 'ਚ ਖਿਆਲ ਆਉਂਦੇ ਨੇ, ਮਨ ਤੇ ਮੈਂ, ਮੇਰੇ ਮਨ 'ਚ ਖਿਆਲ ਆਏ ਨੇ, ਫਿਰ ਮਤਲਬ ਮੈਂ ਮਨ ਤੋਂ ਅਲੱਗ ਹਾਂ।
ਮੇਰੀ ਰੂਹ, ਮਤਲਬ ਕਿ ਮੈਂ ਰੂਹ ਤੋਂ ਅਲੱਗ ਹਾਂ। ਇਹ ਚੀਜ਼ ਦਾ ਫਰਕ ਭੇਦ ਪਾਉਣਾ ਪੈਣਾ ਕਿ ਜਿਹਨੂੰ ਆਪਾਂ ਮੈਂ ਕਹਿੰਦੇ ਹਾਂ, ਮੈਂ ਉਹਦੀ ਵਜ੍ਹਾ ਨਾਲ ਇਹ ਮਾਇਆ ਏ, ਉਹਦੀ ਵਜ੍ਹਾ ਨਾਲ ਤੁਸੀਂ ਫਸਦੇ ਹੋ, ਮੈਂ ਦੇ ਹੀ ਸਾਰਾ ਚੱਕਰ ਪਾਇਆ ਹੋਇਆ। ਉਹ ਮੈਂ ਜਦੋਂ ਮਰ ਗਈ, ਤੁਹਾਡਾ ਅਸਲੀ ਰੂਪ ਫਿਰ ਬਾਹਰ ਆਉਣਾ ਏ। ਤੇ ਸਿੱਧਾ ਸਿੱਧਾ ਤਰੀਕਾ ਏ, ਆਪਣੇ ਦਿਲ ਦੇ ਰਾਹ 'ਤੇ ਤੁਰੋ, ਦਿਲ ਦੀ ਸੁਣੋ। ਤੇ ਜੇ ਤੁਸੀਂ ਦਿਲ ਦੇ ਰਾਹ 'ਤੇ ਤੁਰਦੇ ਹੋ, ਉਹ ਰਾਹ ਹਨੇਰ 'ਚ ਲੈ ਕੇ ਜਾਂਦਾ। ਉਹ ਤੁਹਾਨੂੰ ਹੌਲੀ ਹੌਲੀ ਇੱਦਾਂ ਦੇ ਕੰਮ ਕਰਾਉਂਦਾ ਦਿਲ ਕਿ ਤੁਹਾਡੇ ਦੁਨੀਆ ਨਾਲੋਂ ਬੰਧਨ ਟੁੱਟਦੇ ਨੇ। ਤੁਹਾਡੇ ਘਰ ਦੇ ਨਹੀਂ ਚਾਹਣਗੇ ਤੁਸੀਂ ਉਹ ਰਾਹ 'ਤੇ ਤੁਰੋ, ਤੁਹਾਡੇ ਦੋਸਤ ਮਿੱਤਰ ਨਹੀਂ ਚਾਹਣਗੇ ਤੁਸੀਂ ਉਹ ਰਾਹ 'ਤੇ ਤੁਰੋ, ਤੁਹਾਡੇ ਆਸ-ਪਾਸ ਦੇ ਲੋਕ, ਸੁਸਾਇਟੀ ਕਦੇ ਨਹੀਂ ਚਾਹੂਗੀ ਉਹ ਰਾਹ 'ਤੇ ਤੁਰੋ। ਇਕੱਲੇ ਹੀ ਤੁਰਨਾ ਪੈਣਾ। ਪਰ ਜਦੋਂ ਹੀ ਇਕੱਲੇ ਤੁਰੇ, ਉਹ ਰਾਹ 'ਤੇ ਆਪਣੇ ਆਪ ਨੂੰ ਲੱਭਿਆ, ਤੁਹਾਨੂੰ ਸਾਰੀ ਤਾਕਤ ਉਹਦੀ ਉਹਨਾਂ ਨੇ ਹੱਥ 'ਚ ਫੜਾ ਦੇਣੀ ਆ। ਉਹ ਬੱਚੇ ਨੂੰ ਹੀ ਆਪਣੀ ਤਾਕਤ ਦਿੰਦਾ ਏ, ਬੱਚੇ ਨੂੰ ਹੀ ਆਪਣਾ ਪਿਆਰ ਦਿੰਦਾ ਏ, ਹਉਮੈ ਨੂੰ ਨਹੀਂ ਮਿਲਣੀ। ਜਾਂ ਤਾਂ ਮਨ ਦੇ ਵਿੱਚ ਹਉਮੈ ਰਹੂਗੀ ਜਾਂ ਉਹ ਰਹੂਗਾ, ਇੱਕ ਚੀਜ਼ ਰਹੂ, ਦੋਨੇ ਨਹੀਂ ਰਹਿ ਸਕਦੇ। ਤੇ ਇੱਕ ਦਿਨ ਉਹਨੇ ਤੁਹਾਡਾ ਮਨ ਦਾ ਭਾਂਡਾ ਵੀ ਭੰਨ ਦੇਣਾ। ਮਨ ਵੀ ਝੂਠਾ ਏ, ਮਨ ਵੀ ਸੱਚ ਨਹੀਂ ਆ। ਇਸ ਕਰਕੇ ਜੀ ਆਹ ਗੱਲਾਂ ਸਾਫ਼-ਸਾਫ਼ ਕਲੀਅਰ ਕਰਨੀਆਂ ਬਹੁਤ ਜ਼ਰੂਰੀ ਨੇ ਕਿ ਤੁਸੀਂ ਰੱਬ ਨਹੀਂ ਖੋਜਣਾ, ਤੁਸੀਂ ਆਪਣੇ ਆਪ ਨੂੰ ਖੋਜਣਾ ਹੈ ਤੇ ਖੁਦ ਰੱਬ ਹੋਣਾ ਹੈ। ਇਹ ਜ਼ਿੰਦਗੀ ਦਾ ਸਭ ਤੋਂ ਬੜਾ ਸੱਚ ਹੈ। ਕੋਈ ਧਰਮ ਗੁਰੂ ਨਹੀਂ ਬਦਲ ਸਕਦਾ, ਕੋਈ ਇਨਸਾਨ ਨਹੀਂ ਬਦਲ ਸਕਦਾ, ਕੋਈ ਸੰਸਥਾ ਨਹੀਂ ਬਦਲ ਸਕਦੀ ਕਿ ਤੁਸੀਂ ਅਕਾਲ ਪੁਰਖ ਦਾ ਸਰੂਪ ਹੋ। ਹੁਣ ਜਿਹੜਾ ਉਹ ਅੰਦਰ ਬੈਠਾ ਬੱਚਾ, ਰੱਬ ਦਾ ਰੂਪ ਉਹੀ ਆ। ਉਹ ਬੱਚਾ ਉੱਗਿਆ, ਉੱਗ ਕੇ ਬ੍ਰਸ਼ ਬਣਿਆ, ਫੁੱਲ ਦਿੱਤੇ, ਫਲ ਦਿੱਤੇ, ਖੁਸ਼ਬੂ ਦਿੱਤੀ। ਫਿਰ ਰੱਬ ਨੂੰ ਖੋਜੋਗੇ ਕਿੱਥੇ? ਉਹੀ ਤਾਂ ਹੋਊਗਾ। ਰੱਬ ਨੂੰ ਖੋਜਣਾ ਤਾਂ ਬੇਵਕੂਫੀ ਹੈ। ਰੱਬ ਤਾਂ ਇਸੇ ਵਕਤ ਆ, ਹੁਣੀ ਆ, ਬਿਨਾਂ ਥਮੇ ਬਿਨਾਂ ਰੁਕੇ, ਹਰ ਇੱਕ ਵਿਚਾਰ ਤੋਂ ਬਾਹਰ ਇਸੇ ਜਗ੍ਹਾ 'ਚ ਆ। ਰੱਬ ਨੂੰ ਤਾਂ ਖੋਜਣ ਦਾ ਮਸਲਾ ਹੀ ਨਹੀਂ ਕੋਈ। ਖੋਜਣਾ ਆਪਣੇ ਆਪ ਨੂੰ ਆ, ਜਿਹੜਾ ਤੁਹਾਨੂੰ ਉਹਨੇ ਬਣਾਇਆ, ਜਿਹੜਾ ਅੰਦਰ ਮਰ ਗਿਆ ਛੋਟੇ ਹੁੰਦੇ ਹੀ, ਉਹਨੂੰ ਜਗਾਉਣਾ। ਹਲੇ ਕਈ ਬੱਚੇ ਹੋਣਗੇ ਟੀਨੇਜਰਸ ਜਾਂ ਮੇਰੀ ਉਮਰ ਦੇ ਵੀ ਹੋਣਗੇ, ਜਵਾਨੀ ਦੇ, ਜਿਹਨਾਂ ਦਾ ਹਲੇ ਬੱਚਾ ਮਰਿਆ ਨਹੀਂ। ਮੇਰਾ ਮਰ ਲਿਆ ਤੇ ਦੁਬਾਰਾ ਜਿਉਇਆ, ਤਾਂ ਜਿਹਨਾਂ ਦਾ ਹਲੇ ਮਰਿਆ ਨਹੀਂ, ਇਹ ਬੱਚੇ ਨੂੰ ਕਦੇ ਮਰਨ ਨਾ ਦਿਓ। ਆਪਣੇ ਦਿਲ ਦੇ ਸੁਪਨਿਆਂ 'ਤੇ ਤੁਰਦੇ ਰਹੋ ਰਾਹ 'ਤੇ। ਹੁਕਮ ਇਹੀ ਆ। ਜੇ ਤੁਹਾਡੇ ਘਰ ਦੇ ਵੀ ਕਹਿੰਦੇ ਨੇ, ਉਹ ਕਹਿੰਦੇ ਨੇ ਸਾਨੂੰ ਵੀ ਗੁਰਦੁਆਰੇ ਨਹੀਂ ਜਾਂਦੇ, ਪਾਠ ਨਹੀਂ ਕਰਦੇ, ਪਰ ਜੇ ਆਪਣੇ ਦਿਲ ਦੇ ਰਾਹ 'ਤੇ ਤੁਰਨਾ ਹੁੰਦਾ ਫਿਰ ਕਹਿੰਦੇ ਨਹੀਂ ਨਹੀਂ ਆਹ ਨਹੀਂ ਕਰਨਾ। ਉਹਨਾਂ ਨੂੰ ਉਸ ਵੇਲੇ ਕਹੋ ਕਿ ਗੁਰਬਾਣੀ ਦਾ ਹੁਕਮ ਆ, ਉਹ ਗੁਰੂ ਦਾ ਹੁਕਮ ਆ ਜਿਹਨੇ ਇਹ ਧਰਤੀ ਸਾਜੀ ਆ, ਉਹਦਾ ਹੁਕਮ ਆ ਕਿ ਆਪਣੇ ਦਿਲ ਨੂੰ ਸੁਣੋ, ਦਿਲ ਦੇ ਰਾਹ 'ਤੇ ਤੁਰੋ। ਕਿਉਂਕਿ ਜਦ ਤੁਸੀਂ ਆਪਣੇ ਦਿਲ ਦੇ ਰਾਹ 'ਤੇ ਤੁਰੋਗੇ, ਉਹਨੇ ਤੁਹਾਡੀ ਕਹਾਣੀ ਪਹਿਲਾਂ ਹੀ ਲਿਖੀ ਹੋਈ ਆ। ਜਦੋਂ ਜਦੋਂ ਆਪਣੇ ਦਿਲ ਦੇ ਰਾਹ 'ਤੇ ਤੁਰੋਗੇ, ਤੁਹਾਡੀ ਕਹਾਣੀ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਵਾਪਰਨੀਆਂ ਨੇ, ਜ਼ਰੂਰੀ ਨੇ, ਵਾਪਰਨ ਲੱਗ ਜਾਣੀਆਂ ਨੇ ਤੇ ਤੁਸੀਂ ਉਹਨਾਂ ਤੋਂ ਸਿੱਖਣਾ ਸ਼ੁਰੂ ਕਰ ਦੇਣਾ। ਹੁਣ ਤੁਸੀਂ ਆਪ ਹਿਸਾਬ ਲਾਓ ਕਿ ਤੁਸੀਂ ਲੋਕਾਂ ਦੀ ਦੱਸੀ ਕਹਾਣੀ 'ਤੇ ਤੁਰਨਾ, ਸੁਸਾਇਟੀ ਦੀ ਦੱਸੀ ਕਹਾਣੀ 'ਤੇ ਤੁਰਨਾ, ਕਿਸੇ ਧੜੇ ਦੀ ਸੰਸਥਾ ਦੀ ਦੱਸੀ ਕਹਾਣੀ 'ਤੇ ਤੁਰਨਾ, ਘਰ ਦੇ ਦੱਸੀ ਕਹਾਣੀ 'ਤੇ ਤੁਰਨਾ, ਜਾਂ ਫਿਰ ਜਿਹੜੀ ਰੱਬ ਨੇ ਤੁਹਾਡੇ ਲਈ ਕਹਾਣੀ ਲਿਖੀ ਆ ਉਹਦੇ ਉੱਪਰ ਤੁਰਨਾ ਆ।